ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੌਰੀ, ਆਪਾਂ ਜੀ ਸਾਗ ਤੜਕਣ ਲੱਗੇ ਆ। ਤੜਕੇ ਵਾਸਤੇ ਜੀ ਚਾਹੇ ਘਿਓ ਯੂਜ਼ ਕਰ ਸਕਦੇ ਹਾਂ, ਤੇਲ, ਰਿਫਾਈਨਡ, ਉਹ ਆਪਣੀ ਮਰਜ਼ੀ ਹੁੰਦੀ ਹੈ। ਤੜਕੇ ਦੇ ਵਿੱਚ ਆਪਾਂ ਸਿਰਫ ਪਿਆਜ਼ ਲਵਾਂਗੇ,
ਹਾਂਜੀ।
ਕਿਉਂਕਿ ਜਿਹੜਾ ਅਦਰਕ ਹੈ ਜੀ, ਲਸਣ ਹੈ ਔਰ ਇਹ ਮਸਾਲਾ ਜਾਣੀ ਇਹ ਆਪਾਂ ਗ੍ਰਾਈਂਡ ਕਰਕੇ ਕਾਫੀ ਪਾਇਆ ਹੋਇਆ, ਫਿਰ ਜ਼ਿਆਦਾ ਜਲਣ ਜੀ ਹੋਣ ਲੱਗ ਜਾਂਦੀ ਹੈ ਜੇ ਬਾਰ-ਬਾਰ ਤੜਕੇ ਨੂੰ ਆਪਾਂ ਜ਼ਿਆਦਾ ਸਟਰੋਂਗ ਜਿਹਾ ਕਰਦੇ ਹਾਂ ਜੀ।
ਇੰਨੇ ਤੋਂ ਕੜਛੀ ਫੇਰ ਥੋੜੀ ਜਿਹੀ ਮੈਂ ਲਿਆਵਾਂ ਸਾਗ ਅੰਦਰ ਤੇ ਹਨਾ।
ਠੀਕ ਹੈ ਜੀ। ਇਹ ਆਪਣਾ ਨੀਚੇ ਨਾ ਲੱਗ ਜੇ, ਆਪਾਂ ਫੇਰਦੇ ਹਾਂ ਕੜਛੀ।
ਹਾਂ, ਅੰਦਰ ਕਰੇ ਜੀ ਨਾ।
ਗੋਹੇ ਲਿਆਏ ਨਹੀਂ ਆਪਾਂ,
ਗੋਹੇ ਚੱਲ ਹੁਣ ਤੱਕ
ਵੈਸੇ ਐਡੀ ਲੋੜ ਵੀ ਨਹੀਂ ਹੈਗੀ। ਬਰੋ ਚੱਲੇ ਬਾਹਰ ਨੂੰ। ਵੀਰ ਜੀ ਨੂੰ ਬਾਈ ਕਰ ਰਹੇ ਨੇ ਛੋਟੇ ਬੱਚੇ ਨੂੰ। ਬੱਚੇ ਚੜੇ ਫਿਰਦੇ ਨੇ ਚਬੂਤਰੇ ਤੇ।
ਹੋ ਗਿਆ।
ਚੰਗੀ ਤਰ੍ਹਾਂ ਬਰਾਊਨ ਨਹੀਂ ਹੋਇਆ।
ਹੱਥ ਨੂੰ ਹਲਦੀ ਹਲਦੀ ਲੱਗੀ ਪਈ। ਪਿਆਜ਼ ਸੇਕ ਹੈਗਾ ਇੰਨਾ, ਬਰਾਊਨ ਹੋਣੇ ਚ ਨਹੀਂ ਆ ਰਿਹਾ।
ਬਾਹਰ ਲਾ ਕੇ ਆਉਣੀ ਆ ਮੈਂ। ਮੈਂ ਕਿਹਾ ਚੱਲ ਆ ਦਿਖਾਈ ਦੇਵਾਂ ਸਾਗ ਪਾਉਂਦੇ, ਪਹਿਲਾਂ ਮੈਂ ਲਾਈ ਆਉਣੀ ਆ।
ਹਾਂ ਨਾ,
ਇਹ ਆਪਣਾ ਮਸਾਲਾ ਬਰਾਊਨ ਹੁੰਦਾ ਜੀ, ਇਹਨੇ ਆਪਾਂ
ਮੈਂ ਕਿਹਾ ਦੇਖ ਲਿਆ 5 ਮਿੰਟ ਖਬਰ ਉਰੀ ਤੱਕ ਗਏ ਨੇ ਡੈਡੀ ਤੇ ਖੁੱਲਣਾ ਜਾਂ ਔਖਾ ਹੋ ਜਾਏਗਾ।
ਹੈ। ਹਾਂ,
ਦੇਖ ਲੈ, ਚੱਲ ਲਾ ਦੇ, ਟਾਈਮ ਵੀ ਲੱਗ ਜਾਂਦਾ ਕਈ ਵਾਰ ਕੁੱਤੇ ਵੜ ਜਾਣ।
ਬੱਚੇ ਉੱਪਰ ਪਤੰਗ ਉਡਾ ਰਹੇ ਨੇ ਜੀ। ਹਾਂ, ਐ ਡਰ ਜਿਹਾ ਲੱਗਦਾ ਹੁੰਦਾ ਵੀ ਜੰਗਲੇ ਵੀ ਬਹੁਤ ਛੋਟੇ ਨੇ, ਪਰ ਆਪ ਡਰਦੇ ਹੀ ਨਹੀਂ ਬੱਚੇ, ਉੱਪਰ ਹੀ ਚੜ੍ਹ ਜਾਂਦੇ ਨੇ। ਇਹ ਆਪਣਾ ਹੋ ਗਿਆ ਬਰਾਊਨ?
ਹੈ ਜੀ।
ਹੋ ਗਿਆ ਬਰਾਊਨ?
ਹੋਰ ਐਨ ਹੋ ਗਿਆ। ਇਹ ਆ ਗਏ ਤਾਂ।
ਹਾਂ, ਫਿਰ ਚੁੱਲ੍ਹੇ 'ਤੇ ਛੇਤੀ ਹੋ ਜਾਂਦਾ ਹੈ ਨਾ ਕਈ ਵਾਰ, ਕਈ ਵਾਰ ਹੋਣ 'ਚ ਵੀ ਨਹੀਂ ਆਉਂਦਾ, ਕਈ ਵਾਰ ਛੇਤੀ ਹੋ ਜਾਂਦਾ।
ਆ ਦੇਨ ਹੋ ਗਿਆ ਬਰੋ।
ਹਾਂ, ਇਹ ਆਪਣਾ ਤੜਕਾ ਲੱਗ ਗਿਆ ਜੀ ਸਾਗ ਨੂੰ।
ਆ ਗਏ ਨੇ ਡੈਡੀ, ਆਪਾਂ ਗੇਟ ਲਾ ਦਈਏ।
ਲੈ ਖੋਲ੍ਹ ਲਿਆ ਕਿ ਖੋਲ੍ਹ? ਚੱਲ, ਮੈਂ ਹੁਣੀ ਲਾ ਕੇ ਆਈ ਸੀ, ਮੈਂ ਕਿਤੇ ਟਾਈਮ ਲਾਉਂਗੇ।
ਦਾ ਰਿੱਝ ਜੇ ਫਿਰ ਤਾਰ ਦੇ ਥੋੜਾ ਜਿਹਾ। ਐਨ ਸਾਗ ਦਾ ਤੜਕਾ ਲਾ ਕੇ ਹੋਰ ਵੀ ਵਧੀਆ ਬਣ ਗਿਆ।
ਹੂੰ।
ਕੀ ਹੋਇਆ ਨਾ?
ਇਹ ਹੁਣ ਆਪਾਂ ਉਤਾਰ ਦਿੰਨੇ ਆ ਜੀ।
ਅੰਦਰੇ ਤਾਰਦੇ ਆ ਹਨਾ, ਕਿ ਇੱਥੇ ਤਾਰਦੇ ਆ?
ਮਰਜ਼ੀ ਹੈ।
ਹਾਂ, ਫੇਰ ਚੱਕਣ ਤੋਂ ਅੰਦਰੇ ਤਾਰ ਦਿੰਦੇ ਆ।
ਖੋਲਾਂ ਬਾਹਰ?
ਹੈ? ਹਾਂ, ਚਲ ਕੋਈ ਨਾ, ਮੈਂ ਖੋਲੇ ਇੱਕ ਪੈਰ ਨਾਲ।
ਖੋਲਾਂ ਬਾਹਰ?
ਕੋਈ ਬਾਤ ਨਹੀਂ, ਵਾਹਿਗੁਰੂ ਜੀ।
ਇੱਕ
ਮੰਮੀ ਹੈਗੇ ਤੇ ਦੇਖ ਲੈ ਜਾਵੇ ਖੁੱਲਿਆ। ਹੈਗੇ ਚੱਪਲਾਂ ਤਾਰ ਗਏ।
ਇਹ ਜੀ ਪਾਣੀ ਜਿਹੜਾ ਮੱਕੀ ਦਾ ਆਟਾ ਹੈ, ਗਰਮ ਪਾਣੀ ਨਾਲ ਗੁੰਨੇ, ਫਿਰ ਇਹਦੇ ਵਿੱਚ ਲੇਸ ਪੈਦਾ ਹੋ ਜਾਂਦਾ। ਜਿਵੇਂ ਕਣਕ ਦੇ ਆਟੇ 'ਚ ਤਾਂ ਬਹੁਤ ਜ਼ਿਆਦਾ ਲੇਸ ਹੁੰਦਾ, ਮੱਕੀ ਦੇ ਆਟੇ 'ਚ ਲੇਸ ਨਹੀਂ ਹੁੰਦਾ ਇੰਨਾ। ਇਹਦੇ ਲਈ ਆਪਾਂ ਨੂੰ ਗਰਮ ਪਾਣੀ ਲੈ ਲੈਣਾ ਚਾਹੀਦਾ ਆਟਾ ਗੁੰਨਣ ਵਾਸਤੇ। ਜਦੋਂ ਆਪਾਂ ਗਰਮ ਪਾਣੀ ਨਾਲ ਆਟਾ ਗੁੰਨਦੇ ਹਾਂ, ਉਹਦੇ ਵਿੱਚ ਲੇਸ ਆ ਜਾਂਦਾ, ਫਿਰ ਬਹੁਤ ਸੋਹਣੀ ਮੱਕੀ ਦੀ ਰੋਟੀ ਜੁੜਦੀ ਹੈ।
ਦੂਆ ਚਿਮਟਾ ਰਹਿ ਗਿਆ ਚੱਲ।
ਇਹ ਆਟਾ ਜੀ ਥੋੜ੍ਹਾ ਥੋੜ੍ਹਾ ਜਿਹਾ ਕਰਕੇ ਗੁੰਨ ਲਵੇ, ਕਣਕ ਦੇ ਵਾਂਗੂ ਇਕੱਠਾ ਨਹੀਂ ਗੁੰਨਿਆ ਜਾਂਦਾ।
ਵਾਹ।
ਆਟਾ ਮੰਮੀ ਪੀਲਾ ਪੀਲਾ ਜਿਹਾ ਨਹੀਂ ਹੈਗਾ, ਕਾਲਾ ਕਾਲਾ ਜਿਹਾ ਆਟਾ ਹੈ, ਸੁਨੱਖਾ ਜਿਹਾ ਆਟਾ ਨਹੀਂ ਹੈਗਾ ਮੱਕੀ ਦਾ।
ਹਾਂ, ਹਨਾ। ਪਤਾ ਨਹੀਂ ਭਾਈ ਨੇ। ਐਨ ਪੀਲਾ ਹੁੰਦਾ ਪੂਰਾ।
ਹਾਂ, ਅੱਛਾ।
ਗਰਮ ਪਾਣੀ ਬਹੁਤਾ ਹੋ ਗਿਆ।
ਸੱਤ। ਹੁਣ ਤੇ ਰੋਟੀ ਹਾਂ ਸਿੱਧੀ ਹੋਈ। ਇਹ ਜੁੜਦਾ ਵੀ ਘੱਟ ਹੈ। ਵਾਹ, ਕਈ ਕਈ ਆਟੇ 'ਚ ਤਾਂ ਬਹੁਤ ਲੇਸ ਹੁੰਦਾ ਹੈ।
ਹਾਂ, ਕਈ ਕਣਕ ਦੇ ਨਾਲ ਵੀ ਗੁੰਨੇ ਜਾਂਦੇ ਨੇ।
ਤੇ ਕਣਕ ਦੇ ਨਾਲ, ਠੰਡੇ ਪਾਣੀ ਨਾਲ,
ਹਾਂ ਸੱਚ।
ਕਣਕ ਦੇ ਨਾਲ ਮੱਕੀ ਦਾ ਆਟਾ। ਹਾਂ, ਕਣਕ ਪਾ ਕੇ ਤਾਂ ਉਵੇਂ ਹੀ ਮੁਲਾਇਮ ਹੋ ਜਾਣਾ ਉਹਨੇ। ਕਈ ਵਾਰ ਪਤਾ ਨਹੀਂ ਲੱਗਦਾ,
ਕਹਿਣਾ ਤਾਂ ਸੰਡੇ ਨਾਲ। ਹਾਂ, ਇਹ ਗੱਲ ਤੇ ਬੋਲਿਆ ਜਾਂਦਾ।
ਪਤਾ ਨਹੀਂ ਲੱਗਦਾ। ਹੋਰ ਠੰਡਾ ਹੋ ਗਿਆ।
ਕੋਲੇ ਹੋ ਗਏ ਸੀ ਹੇਠਾਂ।
ਕੋਲੇ ਤਾਂ ਹੈਗੇ। ਉਹ ਨਾ ਅੱਗ ਫਿਰ ਮੈਂ ਅੱਗੇ ਨਹੀਂ ਕਰੀ ਥੋੜੀ ਜਿਹੀ, ਮੈਂ ਕਿਹਾ ਜ਼ਿਆਦਾ ਭੱਕ ਕੇ ਕਿਤੇ ਇੰਨਾ ਆਟਾ ਮਲਿਆ ਜਾਂਦਾ ਹੈ ਨਾ, ਕਿਤੇ ਜ਼ਿਆਦਾ ਗਰਮ ਹੋ ਜੇ।
ਹੂੰ।
ਕੋਲੇ ਤਾਂ ਬਥੇਰੇ। ਦੂਆ ਲਿਆ ਚਿਮਟਾ ਛੋਟੇ ਵਾਲਾ। ਵਾਹਿਗੁਰੂ। ਮੈਂ ਹੁਣ
ਅੱਗ ਜ਼ਿਆਦੇ ਨਹੀਂ ਹੋ ਗਈ?
ਹਾਂ, ਠੰਡਾ ਵੀ ਗਾਣੇ ਵਾਲਾ। ਮੈਂ ਬੰਦ ਕਰੀ ਤੁਸੀਂ। ਚੱਲ, ਰੋਟੀ ਉਹ ਦੱਸ ਰਹੀ ਹੈ ਨਾ ਥੋੜੀ ਜਿਹੀ ਮੈਲੀ ਮੈਲੀ, ਪੀਲਾ ਆਟਾ ਨਹੀਂ ਹੈਗਾ।
ਹੂੰ।
ਆਟਾ ਵੀ ਦੱਸ ਰਿਹਾ।
ਜਿਵੇਂ ਕੋਈ ਬਾਜਰਾ ਬੂਜਰਾ ਜਿਹਾ ਹੁੰਦਾ ਵਿੱਚ।
ਵਿੱਚ ਕੁਛ ਮਿਕਸ ਕਰਿਆ ਵਾ। ਬੰਦ ਕਰਿਓ ਵੀ ਮੋਟਰ। ਹਾਂਜੀ, ਕਰ ਰਹੇ ਹਾਂ। ਇੱਕ ਮਿੰਟ।
ਇਹਨਾਂ ਨੂੰ ਐ ਹੋ ਗਿਆ ਵੀ ਕਰੀਓ ਨਹੀਂ। ਪਹਿਲਾਂ ਆਹੀ ਰਾੜਦੇ ਆ, ਮੈਂ ਕਿਹਾ ਕਿਤੇ ਆ ਜਲ ਜਾ। ਪੂਲਾ ਪੂਲਾ ਤਾਂ ਨਹੀਂ ਲੱਗਿਆ ਵਾ ਕੋਈ। ਘੱਟ ਜੁੜ ਰਿਹਾ ਇਹ ਮੇਰੇ ਕੋਲ ਤਾਂ ਊਂ ਵੈਸੇ ਵੀ ਘੱਟੇ ਬਣਦੀ ਹੈ। ਜਿਹੜਾ ਇਹ ਵਾਲਾ ਆਟਾ ਕੁਸਕ ਉਹ ਹੈ ਨਹੀਂ ਮੰਮੀ, ਲੇਸ ਜਾਂ ਕੁਸਕ ਜਿਹਾ ਬਹੁਤਾ।
ਮੇਰੇ ਕੋਲ ਠੀਕ ਬਣਦੀ ਹੈ। ਮਾਮੇ ਦਾ ਹੱਥ ਪੈ ਜਾਂਦਾ ਗੱਲ ਕਰ।
ਸੱਸ ਨੂੰ ਵੀ ਦਾ ਮੁਕਾਬਲਾ।
ਨਾ, ਪਾਣੀ ਤਾਂ ਗਰਮੀ ਸੀ ਨਾ। ਚਲੋ ਠੀਕ ਹੈ ਜੀ, ਮੈਂ ਲੈ ਕੇ ਮੈਂ ਉਹ ਕਰਦੀ ਹਾਂ, ਵਧਾਉਂਦੀ ਹਾਂ।
ਦੇਖ ਤੂੰ ਵਧਾ ਕੇ ਇਹਨੂੰ। ਛੋਟਾ ਹੁੰਦਾ ਦੁਬਾਰਾ ਆਓ, ਕਿਹੜਾ ਹੁੰਦਾ ਐਵੇਂ।
ਥੱਪੜ ਮਾਰ ਕੇ ਯਾਰ।
ਦੋ ਸੱਸ ਨੂੰਹਾਂ ਚ ਇੱਕ ਜਣਾ ਆਓ।
ਨਾ ਉਦੋਂ ਦੇ ਪੂੜਿਆਂ ਵਾਲਾ ਹਾਲ ਹੋ ਗਿਆ।
ਹਾਂਜੀ, ਉਹ ਮੌਕਾ ਹੁੰਦਾ ਜੀ। ਆਹ ਕੁਛ ਆਟਾ ਵੀ ਹੈ ਜੀ ਇਹ। ਰੋਟੀ ਤਾਂ ਮੇਰੇ ਕੋਲ ਮੈਂ ਆਪੇ ਕਹਿੰਦੀ ਵੀ ਘੱਟ ਬਣਦੀ ਹੈ ਮੱਕੀ ਦੀ, ਪਰ ਕਦੀ ਕਦੀ ਬਹੁਤ ਸੋਹਣੀ ਬਣ ਜਾਂਦੀ ਹੈ। ਲੇਸ ਹੁੰਦਾ ਜਿਹੜਾ ਆਟੇ 'ਚ, ਉਹ ਤਾਂ ਵਧੀਆ ਬਣ ਜਾਂਦੀ ਹੈ। ਵਿਆਹ ਸੋਹਣੀ ਬਣ ਗਈ ਇੱਕ ਤਾਂ।
ਇਹ ਦੇਖੋ ਜੀ, ਜਿਹੜੀ ਬਣੀ ਹੈ ਤੁਹਾਨੂੰ ਇਹ ਦਿਖਾ ਦਿੰਦੇ ਆ। ਹੁਣ ਆਪਾਂ ਵੀਡੀਓ ਕਰਦੇ ਆ ਐਂਡ, ਤੇ ਆਪਾਂ ਹੁਣ ਚੇਂਜ ਕਰਦੇ ਹਾਂ ਜੀ ਚੁੱਲ੍ਹੇ ਵਾਲਿਆਂ ਨੂੰ।
ਇੱਕ ਹੋਰ ਤਾਰ ਕੇ ਦੇਖ ਲੈਂਦੇ ਆ, ਗਾਣਾ ਐਂਡ ਕਰਦੇ ਆ। ਫਰੀ ਹੋਊ ਭਾਈ।
ਹਾਂ, ਠੀਕ ਹੈ ਜੀ। ਗੁਰੂ ਮਹਾਰਾਜ ਸਭ ਦਾ ਭਲਾ ਕਰਨ, ਸਭ ਨੂੰ ਤੰਦਰੁਸਤੀਆਂ ਦੇਣ।
ਰਾੜ ਦਾਂਗੇ ਇੱਧਰਲੇ ਪਾਸੇ।
ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।